ਗੁਰੂ ਨੂੰ ਪਿਆਰ ਕਰਨ ਵਾਲਾ ਸਿੱਖ ਆਪਣੇ ਗੁਰੂ ਦੇ ਬਾਬਤ ਮਾੜੇ ਬਚਨ ਨਹੀਂ ਸੁਣ ਸਕਦਾ। ਆਪਣੇ ਬਾਬਤ ਤੇ ਮਾੜੇ ਬਚਨ ਸੁਣ ਲਵੇਗਾ, ਉਹਨੂੰ ਕੋਈ ਚਾਰ ਮੰਦੇ ਬਚਨ ਵੀ ਬੋਲ ਜਾਵੇ, ਉਹ ਕਹਿੰਦੇ ਕੋਈ ਗੱਲ ਨਹੀਂ। ਪਰ ਜਿਹਨੂੰ ਆਪਣੇ ਮੁਰਸ਼ਿਦ ਦੇ ਨਾਲ ਪਿਆਰ ਹੈ, ਆਪਣੇ ਮੁਰਸ਼ਿਦ ਦੇ ਨਾਲ ਇਸ਼ਕ ਹੈ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜਿਹੜੇ ਇਸ਼ਕ ਦੇ ਵਿੱਚ ਰੱਤੇ ਹੋਏ ਉਹ ਆਪਣੇ ਮੁਰਸ਼ਿਦ ਦੇ ਬਾਰੇ ਇੱਕ ਬਚਨ ਨਹੀਂ ਸੁਣ ਸਕਦੇ ਮਾੜਾ। ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਪਰ ਕੁਝ ਐਸੇ ਵੀ ਹੁੰਦੇ ਨੇ ਜਿਹੜੇ ਬਾਹਰੋਂ ਬਾਹਰੋਂ ਕਹਿੰਦੇ ਮੈਨੂੰ ਗੁਰੂ ਦੇ ਨਾਲ ਬੜੀ ਪ੍ਰੀਤ ਹੈ, ਬੜਾ ਪ੍ਰੇਮ ਹੈ। ਜਦੋਂ ਕੋਈ ਔਖਾ ਕੰਮ ਬਣਦਾ ਹੈ, ਜਦੋਂ ਗੁਰੂ ਦੇ ਬਾਬਤ ਕੋਈ ਮਾੜੇ ਬਚਨ, ਕੋਈ ਗੁਰੂ ਦੀ ਬੇਅਦਬੀ ਕਰ ਦਿੰਦਾ, ਉਹ ਮਨੁੱਖ ਬੋਲਦੇ ਨਹੀਂ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਬੜੀ ਪ੍ਰੀਤ ਕਰਦੇ ਸੀ। ਸੱਚਾ ਇਸ਼ਕ, ਸੱਚਾ ਸੱਚੀ ਮਿੱਤਰਤਾ ਜੇ ਕਿਸੇ ਨੇ ਵੇਖਣੀ ਹੋਵੇ ਨਾ, ਸੱਚਾ ਇਸ਼ਕ ਦੇਖਣਾ ਹੋਵੇ, ਸੱਚਾ ਪਿਆਰ, ਸੱਚੀ ਦੋਸਤੀ ਵੇਖਣੀ ਹੋਵੇ ਤੇ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨੇ ਦੀ ਦੋਸਤੀ, ਜਿਹਨੂੰ ਯਾਰੀ ਕਹਿੰਦੇ ਨੇ। ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਦੇ ਨਾਲ ਜਦੋਂ ਬਲੀ ਕੰਧਾਰੀ ਦੇ ਕੋਲ ਪਹੁੰਚਦੇ ਨੇ ਨਾ, ਭਾਈ ਮਰਦਾਨਾ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਪਿਆਸ ਲੱਗੀ ਹੈ, ਜਿਹਨੂੰ ਅਸੀਂ ਤ੍ਰੇਹ ਵੀ ਕਹਿੰਦੇ, ਜਲ ਛਕਣਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਾਈ ਮਰਦਾਨਾ ਜੀ ਇਹ ਪਹਾੜ ਦੇਖ ਰਹੇ ਹੋ ਸਾਹਮਣੇ? ਹੁਣ ਤੁਹਾਨੂੰ ਪਤਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਲੰਮੀਆਂ ਫੇਰੀਆਂ ਜਿਹੜੀਆਂ ਕੀਤੀਆਂ ਪ੍ਰਚਾਰ ਦੀਆਂ, ਜ਼ਿਆਦਾਤਰ ਪੈਦਲ ਹੈ। ਕਿਤੇ ਸਮਾਂ ਲੱਗਦਾ ਸੀ ਕੋਈ ਲੱਭ ਜਾਵੇ ਸਫ਼ਰ ਵਾਸਤੇ ਤੇ ਕਰਦੇ ਸਨ, ਤੇ ਪੈਦਲ ਹੀ ਜ਼ਿਆਦਾ ਸਫ਼ਰ। ਭਾਈ ਮਰਦਾਨਾ ਜੀ ਨਾਲ ਹੁਣ ਸਵੇਰ ਦੇ ਚੱਲੇ, ਕਿਤੇ ਆਰਾਮ ਹੋਇਆ ਨਹੀਂ ਹੋਇਆ, ਸ਼ਾਮਾਂ ਦਾ ਸਮਾਂ ਪਿਆ ਤੇ ਹੁਣ ਥਕਾਵਟ ਵੀ ਹੈ, ਸਰੀਰ ਹੈ, ਭਾਈ ਮਰਦਾਨਾ ਜੀ ਨਾਲ ਥਕਾਵਟ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਜਲ ਛਕਣਾ। ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਪਹਾੜ ਦੇਖ ਰਹੇ ਆ। ਭਾਈ ਮਰਦਾਨਾ ਜੀ ਕਹਿੰਦੇ ਹਾਂ। ਕਹਿੰਦੇ ਇਹਦੇ ਉੱਪਰ ਚਸ਼ਮਾ ਹੈ ਤੇ ਪਾਣੀ ਪੀਣਾ ਤੇ ਜਲ ਛਕਣਾ ਤੇ ਇਹਦੇ ਉੱਤੇ ਚਲਾ ਜਾ। ਹੁਣ ਸਾਹਮਣੇ ਵੱਡਾ ਪਹਾੜ, ਬੰਦਾ ਸਵੇਰੇ ਦਾ ਚੱਲਿਆ ਹੋਵੇ ਪੈਦਲ, ਨਾ ਜਲ ਹੈ ਨਾ ਪ੍ਰਸ਼ਾਦਾ ਹੈ, ਤੇ ਕੀ ਹਾਲਾਤ ਹੁੰਦੀ ਤੁਸੀਂ ਸਮਝ ਸਕਦੇ ਹੋ। ਪਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਮਰਦਾਨਾ ਜੀ ਚੜ੍ਹ ਗਏ ਉੱਪਰ, ਮਨਾ ਨਹੀਂ ਕੀਤਾ ਕਿ ਸਿੱਧਾ ਪਹਾੜ ਕਿਵੇਂ ਚੜਾਂਗਾ, ਅਸੀਂ ਤੇ ਦਸ ਮਿੰਟ ਗੁਰੂ ਕੋਲ ਬਹਿਣ ਵਾਸਤੇ ਤਿਆਰ ਨਹੀਂ।
ਅਸੀਂ ਤੇ ਘੜੀਆਂ ਦੇਖਣ ਪੈ ਜਾਂਦੇ ਹਾਂ, ਸਮਾਪਤੀ ਕਦੋਂ ਹੋਵੇਗੀ, ਭੋਗ ਕਦੋਂ ਪਵੇਗਾ, ਆਨੰਦ ਸਾਹਿਬ ਕਦੋਂ ਪੜ੍ਹਿਆ ਜਾਵੇਗਾ। ਕਈ ਤੇ ਫੋਨ 'ਚ ਹੀ ਪੁੱਛ ਲੈਂਦੇ ਨੇ ਆਨੰਦ ਸਾਹਿਬ ਪੜ੍ਹ- ਪੜ੍ਹਿਆ ਜਾ ਰਿਹਾ ਕਿ ਨਹੀਂ ਅਜੇ। ਗੁਰੂ ਕੋਲ ਬਹਿਣ ਵਾਸਤੇ ਤਿਆਰ, ਜ਼ਿੰਦਗੀ ਕਿਵੇਂ ਬਦਲੇਗੀ? ਅਜੇ ਸਾਡਾ ਘਰ ਦੀ ਹਾਲਾਤ ਠੀਕ ਨਹੀਂ ਹੈ ਜੀ, ਕਲੇਸ਼ ਇਹ ਮੁੱਕਣੇ ਮੁੱਕਣਾ ਨਹੀਂ ਹੈ, ਕਿਉਂਕਿ ਗੁਰੂ ਨੇ ਸਿਖਾਣਾ ਸੀ ਨਾ ਕਲੇਸ਼ ਕਿਵੇਂ ਮੁੱਕਣਾ, ਤੇ ਗੁਰੂ ਕੋਲ ਬੈਠੇ ਹੀ ਨਹੀਂ। ਜਦੋਂ ਗੁਰੂ ਕੋਲ ਬੈਠੇ ਨਹੀਂ, ਗੁਰੂ ਨੂੰ ਪੁੱਛਿਆ ਨਹੀਂ, ਇਲਾਜ ਨਹੀਂ ਕੀਤਾ ਕਲੇਸ਼ ਦਾ। ਹਾਂ, ਬਾਬਿਆਂ ਕੋਲ ਚਲੇ ਜਾਂਦੇ ਆ ਜੀ, ਇਲਾਜ ਕਰੋ ਸਾਡਾ। ਉਹ ਆਪੇ ਕਲੇਸ਼ ਦੇ ਕਰਕੇ ਘਰ ਘਰ ਛੱਡਿਆ ਉਹਨੇ, ਘਰ ਦੇ ਕਲੇਸ਼ ਕਰਕੇ ਤੇ ਉਹ ਬਾਬਾ ਬਣਿਆ, ਉਹਨੇ ਡੇਰਾ ਖੋਲ੍ਹਿਆ, ਤੁਸੀਂ ਚਲੇ ਜਾਂਦੇ ਹੋ ਫਿਰ ਘਰ ਦਾ ਕਲੇਸ਼, ਘਰ ਦੀਆਂ ਬਿਮਾਰੀਆਂ ਖਤਮ ਕਰ, ਕਿੱਥੋਂ ਉਹਨੇ ਖਤਮ ਕਰ ਦੇਣੀ ਹੈ? ਇਹ ਤੇ ਗੁਰੂ ਹੈ, ਤੂੰ ਪੁੱਛ ਕੇ ਵੇਖ। ਹੁਣ ਭਾਈ ਮਰਦਾਨਾ ਤੇ ਗੁਰੂ ਦਾ ਪ੍ਰੇਮੀ ਹੈ ਨਾ, ਮਿੱਤਰਤਾ ਬੜੀ ਗੂੜ੍ਹੀ ਹੈ, ਮਨਾ ਨਹੀਂ ਕਰਦਾ। ਮੈਂ ਕਈ ਵਾਰੀ ਬਚਨ ਕਰਦਾ, ਕਹਿੰਦੇ ਜੀ ਨਾਲ ਤਕਰੀਬਨ ਚੁਰੰਜਾ ਸਾਲ ਭਾਈ ਮਰਦਾਨਾ ਜੀ ਨਾਲ, ਨਾਲ ਦਾ ਭਾਵ ਹੈ ਹੁਕਮ ਮੰਨਿਆ, ਨਾਲ ਚੱਲਣ ਦਾ। ਨਹੀਂ ਤੇ ਮਿੱਤਰਤਾ ਤੇ ਗੱਲ ਨਾ ਸੁਣੋ, ਕਹਿੰਦਾ ਤੂੰ ਕੌਣ ਤੇ ਮੈਂ ਕੌਣ। ਪਰ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨੇ ਬਚਨ ਨਹੀਂ ਮੋੜੇ। ਨਾਲ ਚੱਲਣ ਦਾ ਮਤਲਬ ਹੈ ਬਚਨ, ਅਸੀਂ ਤੇ ਨਾਲ ਗੁਰੂ ਦੇ ਨਾਲ ਹਾਂ, ਗੁਰੂ ਦੇ ਨਾਲ ਹਾਂ, ਹੁਕਮ ਤੇ ਮੰਨਦੇ ਨਹੀਂ, ਨਾਲ ਕਿਵੇਂ? ਜੇ ਨਾਲ ਚੱਲਣਾ ਹੈ ਤੇ ਫਿਰ ਹੁਕਮ ਮੰਨਣਾ ਪੈਣਾ। ਹੁਕਮ ਮੰਨਣਾ ਹੋਵੇ ਪ੍ਰਵਾਨ। ਹੁਕਮ ਜਿਹੜਾ ਜਿਹੜੇ ਮੰਨਦੇ ਹੁਕਮ ਨੂੰ ਪ੍ਰਵਾਨ ਤੇ ਉਹ ਨੇ। ਐਵੇਂ ਹੀ ਜਦੋਂ ਪਹਾੜ ਤੇ ਚੜ੍ਹਿਆ ਤੇ ਪਹਾੜ ਤੇ ਅੱਗੇ ਬਲੀ ਕੰਧਾਰੀ ਬੈਠਾ ਹੋਇਆ। ਭਾਈ ਮਰਦਾਨਾ ਜੀ ਕਹਿੰਦੇ ਜਲ ਛਕਣਾ? ਕਹਿੰਦੇ ਭਾਈ ਪਰਦੇਸੀ ਲੱਗਦਾ। ਕਹਿੰਦੇ ਹਾਂਜੀ, ਮੇਰੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ। ਬੜੇ ਸਤਿਕਾਰ ਨਾਲ ਕਿਹਾ। ਚਿੜ ਗਿਆ, ਕਹਿੰਦਾ ਮੇਰੇ ਹੁੰਦੇ ਹੋਏ ਇੰਨੇ ਸਤਿਕਾਰ ਨਾਲ ਕਿਸੇ ਹੋਰ ਨੂੰ ਮੇਰੇ ਇਲਾਕੇ ਵਿੱਚ ਬੁਲਾ ਰਿਹਾ। ਭਾਈ ਮਰਦਾਨਾ ਜੀ ਕਹਿੰਦੇ ਜਲ ਛਕ ਸਕਦਾ? ਉਹ ਕਹਿੰਦਾ, ਬਲੀ ਕੰਧਾਰੀ ਕਹਿੰਦਾ ਨਹੀਂ। ਭਾਈ ਮਰਦਾਨਾ ਜੀ ਥੱਲੇ ਚਲੇ ਗਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਲ ਛਕ ਲਿਆ ਭਾਈ ਮਰਦਾਨਾ ਜੀ? ਜਲ ਛਕ ਆਏ? ਭਾਈ ਮਰਦਾਨਾ ਜੀ ਕਹਿੰਦੇ ਉਹਨੇ ਜਲ ਦਿੱਤਾ ਨਹੀਂ, ਜਲ ਛਕਣ ਨਹੀਂ ਦਿੱਤਾ। ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਫੇਰ ਜਾ। ਭਾਈ ਮਰਦਾਨਾ ਜੀ ਫੇਰ ਪਹਾੜ ਚੜ੍ਹ ਰਹੇ ਨੇ। ਹੁਣ ਦੇਖਿਓ, ਮਨਾ ਹੀ ਨਹੀਂ ਕੀਤਾ ਕਿ ਮੈਂ ਇੱਕ ਵਾਰੀ ਚੜ੍ਹ ਕੇ ਆਇਆ, ਉਹਨੇ ਦਿੱਤਾ ਨਹੀਂ, ਦੂਜੀ ਵਾਰੀ ਵੀ ਕੀ ਪਤਾ ਦੇਵੇ ਨਾ ਦੇਵੇ। ਭਾਈ ਮਰਦਾਨਾ ਜੀ ਫੇਰ ਗਏ। ਬਲੀ ਕੰਧਾਰੀ ਅੱਗੋਂ ਕਹਿੰਦਾ ਜਿਸ ਦੇ ਨਾਲ ਆਇਆ, ਜਿਹਦੇ ਸੋਹਲੇ ਗਾਉਂਦਾ, ਉਹਨੂੰ ਕਿਉਂ ਨਹੀਂ ਕਹਿੰਦਾ ਜਲ ਛਕਾ? ਸੋਹਲੇ ਤੂੰ ਉਹਦੇ ਗਾ ਰਿਹਾ ਤੇ ਜਲ ਮੇਰੇ ਕੋਲੋਂ ਛਕਣ ਆ ਗਿਆ। ਨਹੀਂ ਜਲ ਮੇਰੇ ਕੋਲ। ਭਾਈ ਮਰਦਾਨਾ ਜੀ ਫੇਰ ਥੱਲੇ ਆਏ। ਗੁਰੂ ਨਾਨਕ ਸਾਹਿਬ ਜੀ ਪੁੱਛਦੇ ਛਕ ਆਇਆ? ਕਹਿੰਦੇ ਨਹੀਂ, ਜਲ ਨਹੀਂ ਛਕਾਇਆ। ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਫੇਰ ਚਲੋ। ਅਸਲ ਵਿੱਚ ਜਲ ਛਕਣ ਦੀ ਗੱਲ ਨਹੀਂ ਸੀ, ਇੱਥੇ ਜਲ ਸਿੱਧਕ ਦੀ ਸੀ।
ਇੱਥੇ ਗੱਲ ਸੀ ਅੰਦਰ ਦ੍ਰਿੜਤਾ ਕਿੰਨੀ ਹੈ। ਇਹ ਪਹਾੜ ਜਿਹੜਾ ਸੀ ਸਿੱਖੀ ਦਾ ਪਹਾੜ ਸੀ ਜਿਹੜਾ ਚੜ੍ਹ ਰਹੇ ਸੀ ਭਾਈ ਮਰਦਾਨਾ ਜੀ। ਤੀਜੀ ਵਾਰ ਚੜ੍ਹੇ ਤੇ ਕਹਿੰਦਾ ਕੌਣ ਹੈ ਗੁਰੂ ਨਾਨਕ ਸਾਹਿਬ ਜੀ? ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੀ ਤੇ ਵਡਿਆਈ ਸਾਰੇ ਪਾਸੇ ਹੈ, ਅਕਾਲ ਰੂਪ ਹੈ ਗੁਰੂ ਨਾਨਕ ਸਾਹਿਬ ਜੀ। ਜਦੋਂ ਸਿਫਤ ਸਲਾਹ ਆਪਣੇ ਗੁਰੂ ਦੀ ਕੀਤੀ, ਬਲੀ ਕੰਧਾਰੀ ਹੋਰ ਚਿੜ ਗਿਆ, ਕਹਿਣ ਲੱਗਾ ਛੱਡ, ਜਿਹੜਾ ਤੈਨੂੰ ਜਲ ਨਹੀਂ ਛਕਾ ਸਕਦਾ ਉਹ ਕੀ ਤੇਰਾ ਗੁਰੂ ਹੋਇਆ, ਤੂੰ ਮੇਰੇ ਕੋਲ ਰਹਿ, ਜਲ ਦੇ ਨਾਲ ਨਾਲ ਪ੍ਰਸ਼ਾਦਾ ਵੀ ਛਕਾਵਾਂਗਾ। ਭਾਈ ਮਰਦਾਨਾ ਜੀ ਕਹਿੰਦੇ ਨਾ, ਫਿਰ ਚਲੇ ਗਏ। ਸਾਡੇ ਵਰਗੇ ਥੋੜੇ ਥੋੜੇ ਜਿਹੇ ਲਾਲਚ ਕਰਕੇ ਧਰਮ ਪਰਿਵਰਤਨ ਕਰ ਲਿਆ, ਥੋੜਾ ਜਿਹਾ ਲਾਲਚ ਕਰਕੇ ਅਸੀਂ ਗੁਰੂ ਘਰ ਛੱਡ ਦਿੰਦੇ ਹਾਂ। ਨਾ ਨਾ, ਭਾਈ ਮਰਦਾਨਾ ਨੇ ਨਹੀਂ ਛੱਡਿਆ। ਸਿੱਖ ਭਾਈ ਮਰਦਾਨੇ ਵਰਗਾ ਬਣ, ਭਾਈ ਮਰਦਾਨੇ ਵਰਗਾ ਸਿੱਖ ਬਣੀਏ। ਕਹਿੰਦੇ ਜਦੋਂ ਚੌਥੀ ਵਾਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਮਰਦਾਨਾ ਜੀ ਫੇਰ ਜਾਓ, ਭਾਈ ਮਰਦਾਨਾ ਜੀ ਚੌਥੀ ਵਾਰ ਵੀ ਗਏ। ਹੁਣ ਉਹ ਕਹਿੰਦਾ ਕੌਣ ਗੁਰੂ ਨਾਨਕ, ਕੌਣ ਜਾਣਦਾ ਗੁਰੂ ਨਾਨਕ ਨੂੰ, ਛੱਡ ਗੁਰੂ ਨਾਨਕ ਨੂੰ, ਮੇਰੇ ਕੋਲ ਰਹਿ, ਮੈਂ ਤੈਨੂੰ ਘਰ ਵੀ ਦੇਵਾਂਗਾ, ਪ੍ਰਸ਼ਾਦਾ ਵੀ ਦੇਵਾਂਗਾ, ਜਲ ਵੀ ਦੇਵਾਂਗਾ। ਹੋਰ ਮਾੜੇ ਬਚਨ ਗੁਰੂ ਨਾਨਕ ਸਾਹਿਬ ਜੀ ਦੇ ਬਾਬਤ ਬੋਲੇ। ਹੁਣ ਮਾੜੇ ਬਚਨ ਆਪਣੇ ਬਾਰੇ ਤੇ ਸੁਣਦਾ ਰਿਹਾ, ਜਦੋਂ ਗੁਰੂ ਨਾਨਕ ਸਾਹਿਬ ਦੇ ਬਾਬਤ ਮਾੜੇ ਬਚਨ ਬੋਲੇ ਨੇ ਨਾ, ਥੱਲੇ ਆਇਆ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਲ ਛਕਾਂਗੇ, ਕਹਿੰਦੇ ਨਹੀਂ। ਗੁਰੂ ਨਾਨਕ ਸਾਹਿਬ ਪੰਜਵੀਂ ਵਾਰ ਕਹਿੰਦੇ ਹੁਣ ਮਰਦਾਨਿਆ ਫੇਰ ਜਾ। ਭਾਈ ਮਰਦਾਨਾ ਜੀ ਕਹਿੰਦੇ ਹੁਣ ਨਹੀਂ ਜਾਣਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਾਈ ਮਰਦਾਨਿਆ ਹੁਣ ਕਿਉਂ ਨਹੀਂ ਜਾਣਾ, ਹੁਣ ਨਾ ਤੇ ਕਦੇ ਕਰਦਾ ਨਹੀਂ ਸੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੁਣ ਕਿਉਂ ਨਹੀਂ ਜਾਂਦਾ? ਤੇ ਅੱਗੋਂ ਭਾਈ ਮਰਦਾਨਾ ਜੀ ਕਹਿੰਦਾ ਗੁਰੂ ਨਾਨਕ ਸਾਹਿਬ ਜੀ ਇੱਕ ਵਾਰ ਗਿਆ ਉਹਨੇ ਮੈਨੂੰ ਮਾੜੇ ਬਚਨ ਬੋਲੇ, ਦੂਜੀ ਵਾਰ ਗਿਆ ਉਹਨੇ ਮੈਨੂੰ ਮਾੜੇ ਬਚਨ ਬੋਲੇ, ਤਿੰਨ ਵਾਰ, ਚੌਥੀ ਵਾਰ, ਪੰਜਵੀਂ ਵਾਰ ਗਿਆ ਉਹਨੂੰ ਤੁਹਾਨੂੰ ਮਾੜੇ ਬਚਨ ਬੋਲੇ। ਸਤਿਗੁਰੂ ਜੀ ਸਿੱਖ ਆਪਣੇ ਬਾਬਤ ਤੇ ਮਾੜੇ ਬਚਨ ਸੁਣ ਸਕਦਾ ਹੈ, ਆਪਣੇ ਮੁਰਸ਼ਿਦ ਆਪਣੇ ਗੁਰੂ ਦੇ ਬਾਬਤ ਮਾੜੇ ਬਚਨ ਨਹੀਂ ਸੁਣ ਸਕਦਾ। ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਆਪਣੀ ਗਲਵੱਕੜੀ ਦੇ ਨਾਲ ਲਾਇਆ। ਇਤਿਹਾਸ ਲਿਖਦਾ ਉਸ ਚਸ਼ਮੇ ਦੇ ਥੱਲੇ ਪੱਥਰ ਸੀ, ਗੁਰੂ ਨਾਨਕ ਸਾਹਿਬ ਜੀ ਦੇ ਪੈਰ ਚਰਨ ਕਮਲਾਂ ਦੇ ਨਾਲ ਪੱਥਰ ਨੂੰ ਪਾਸੇ ਕੀਤਾ, ਚਸ਼ਮੇ ਦਾ ਪਾਣੀ ਸਾਰਾ ਥੱਲੋਂ ਫੁੱਟ ਫੁੱਟ ਪਿਆ। ਭਾਈ ਮਰਦਾਨਾ ਜੀ ਨੇ ਉਹ ਜਲ ਛਕਿਆ। ਉਸ ਗੁਰੂ ਦੇ ਸਿੱਖੋ, ਗੁਰੂ ਨਾਨਕ ਦਾ ਦਰ ਨਾ ਛੱਡੋ, ਸੰਤੋਖ ਰੱਖੋ, ਧੀਰਜ ਰੱਖੋ, ਗੁਰੂ ਨਾਨਕ ਸਾਹਿਬ ਜੀ ਜ਼ਰੂਰ ਦਾਤਾਂ ਦੇ ਨਾਲ ਨਵਾਜੇਗਾ।